ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਜੀ। ਆ ਚੈੱਕ ਕਰੋ, ਨਵੇਂ ਡਿਜ਼ਾਈਨ ਲੈ ਕੇ ਆਇਆ pure ਕਾਟਨ ਦੇ, Ramtax brand ਦਾ ਸਾਰਾ ਸਟਾਕ ਲੈ ਕੇ ਆਇਆ। ਇੱਕ ਤੋਂ ਇੱਕ ਡਿਜ਼ਾਈਨ ਆਇਆ, ਸਲਵਾਰ ਵਰਕ ਨਾਲ ਡਿਜ਼ਾਈਨ ਆਇਆ, ਜਾਰਜਟ ਦੇ ਸੂਟ ਆਏ ਆ, ਕਾਟਨ ਦੇ ਸੂਟ ਆਏ ਆ, ਲੀਲਨ ਦੇ ਸੂਟ ਆਏ ਆ। ਡਿਜ਼ਾਈਨ ਕੱਲਾ ਕੱਲਾ ਓਕੇ ਰਿਪੋਰਟ ਆਇਆ। ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖੋ, ਐਂਡ ਤੱਕ ਆਰਾਮ ਨਾਲ ਵੀਡੀਓ ਬੈਠ ਕੇ ਦੇਖੋ, ਪੂਰੀ ਲਾਸਟ ਤੱਕ ਵੀਡੀਓ ਦੇਖੋ। ਡਿਜ਼ਾਈਨ ਇੱਕ ਤੋਂ ਇੱਕ, ਇਹ ਸਾਰੇ ਡਿਜ਼ਾਈਨ ਮੈਂ ਦਿਖਾਊਂਗਾ ਓਪਨ ਕਰਕੇ, ਵਿਦ ਪ੍ਰਾਈਸ ਮੈਂਸ਼ਨ ਹੋਏਗਾ। ਬੜੇ ਪਿਆਰੇ ਡਿਜ਼ਾਈਨ ਆਏ ਆ। ਚਿਕਨ ਵਰਕ ਦੀ ਆ, ਚਿਕਨ ਵਰਕ ਵਾਲੀ ਕੈਟਲੌਗ ਆਈ ਹੈ, ਲਖਨਵੀ ਚਿਕਨ ਵਾਲੀ ਕੈਟਲੌਗ ਆਈ ਹੈ Ramtax brand ਦੀ। ਹਰ ਤਰ੍ਹਾਂ ਦੇ ਡਿਜ਼ਾਈਨ ਨੇ, ਮਤਲਬ ਕਿ ਪ੍ਰੀਮੀਅਮ ਕੁਆਲਿਟੀ। ਜਿਨ੍ਹਾਂ ਨੂੰ ਡਿਜ਼ਾਈਨਰ ਸੂਟ ਚਾਹੀਦੇ ਆ, hi fi brand, hi fi quality ਚਾਹੀਦੀ ਹੈ, ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਵੀਡੀਓ ਬਣਾ ਰਹੇ ਹਾਂ। ਇਹ ਆਪਾਂ ਸਟਾਰਟ ਕਰਨ ਲੱਗਿਆ। ਹੁਣ ਪਹਿਲਾ ਆਰਟੀਕਲ ਆਪਾਂ ਓਪਨ ਕਰਕੇ ਦਿਖਾਵਾਂਗੇ, ਆਹ ਵਾਲਾ ਬੜਾ ਪਿਆਰਾ ਆਰਟੀਕਲ ਹੈ, pure ਕਾਟਨ। ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਸਭ ਦੇ ਪ੍ਰਾਈਸ ਮੈਂਸ਼ਨ ਹੋਣਗੇ। ਸਾਡੇ ਦੋ ਨੰਬਰ ਆ ਜਿਹੜੇ WhatsApp ਤੁਸੀਂ ਆਰਡਰ ਕਰਨਾ, ਉਹ ਨੋਟ ਕਰ ਲਓ, ਆਪਣੇ ਫੋਨ ਦੇ ਵਿੱਚ ਸੇਵ ਕਰ ਲਓ। 7837015332, 8528300084। ਫਿਰ ਰਿਪੀਟ ਕਰ ਰਿਹਾ, 7837015332, 8528300084। ਲੋ ਜੀ, ਆ ਚੈੱਕ ਕਰੋ ਪਹਿਲਾ ਆਰਟੀਕਲ, ਲਾਜਵਾਬ ਆਰਟੀਕਲ ਲੈ ਕੇ ਆਇਆ pure ਕਾਟਨ ਦਾ, Ramtax brand ਦਾ ਬਿਊਟੀਫੁਲ ਆਰਟੀਕਲ ਹੈ। ਘੇਰੇ ਤੇ ਵਰਕ ਆਇਆ ਤੇ ਸਾਰਾ ਲੈਸ ਵਰਕ ਦਾ ਕੰਮ ਹੈ। ਮੈਚਿੰਗ ਬੋਟਮ ਆਏਗੀ, ਬੋਟਮ ਆ ਰਹੀ ਹੈ ਆਹ ਵਾਲੀ, ਬੋਟਮ ਤੇ ਪ੍ਰਿੰਟ ਬਣਾਇਆ, ਸੈਲਫ ਪ੍ਰਿੰਟ। ਔਰ ਆਹ ਆ ਰਿਹਾ ਇਸ ਦਾ ਫੁੱਲ ਪਿਓਰ ਦਾ ਦੁਪੱਟਾ, ਦੁਪੱਟੇ ਤੇ ਲੈਸ ਵਰਕ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਇਹਦੇ ਸ਼ੇਡ ਲੈ ਕੇ ਆਇਆ ਬੜੇ ਪਿਆਰੇ, ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਸੋਹਣੇ ਆ। ਕਲਰ ਚੈੱਕ ਕਰ ਲਓ ਕਿੰਨੇ ਪਿਆਰੇ ਆ। ਇੱਕ ਆ ਰਿਹਾ ਇਸ ਦੇ ਗ੍ਰੀਨ ਸ਼ੇਡ, ਇੱਕ ਆ ਰਿਹਾ ਯੈਲੋ ਸ਼ੇਡ, ਇੱਕ ਆ ਰਿਹਾ ਪਿੰਕ ਸ਼ੇਡ। ਚਾਰ ਰੰਗ ਨੇ, ਕੋਈ ਵੀ ਕਲਰ ਬਾਏ ਕਰ ਲਓ, ਬੜੇ ਪਿਆਰੇ ਆਰਟੀਕਲ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ ਉਹ ਰਹੇਗਾ 2150 ਰੁਪਏ। ਮੈਂ ਹੁਣ ਚਾਰੇ ਰੰਗ ਓਪਨ ਕਰਕੇ ਦਿਖਾਊਂਗਾ। ਸੈਕਿੰਡ ਸ਼ੇਡ ਮੈਂ ਓਪਨ ਕਰ ਰਿਹਾ ਜੀ, ਯੈਲੋ, ਬੜਾ ਪਿਆਰਾ ਸ਼ੇਡ ਹੈ। ਸੋ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਸੂਟ ਸੋਹਣੇ ਲੱਗੇ, ਸੋਹਣੇ ਸੋਹਣੇ ਜਰੂਰ ਕਮੈਂਟ ਕਰ ਦਿਓ। ਲੋ ਜੀ, ਆ ਚੈੱਕ ਕਰੋ, ਇਸ ਦਾ ਤੀਸਰਾ ਕਲਰ ਆ ਰਿਹਾ ਪਿੰਕ ਸ਼ੇਡ, ਬੜਾ ਪਿਆਰਾ ਕਲਰ ਹੈ, ਬਿਊਟੀਫੁਲ ਸ਼ੇਡ। ਇੱਕ ਆ ਰਿਹਾ ਇਸ ਦੇ ਵਿੱਚ ਗ੍ਰੀਨ ਸ਼ੇਡ, ਆ ਵੀ ਕਲਰ ਬੜਾ ਪਿਆਰਾ, ਲਾਜਵਾਬ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਅਲਟੀਮੇਟ ਕਲਰ ਨੇ, ਅਲਟੀਮੇਟ ਡਿਜ਼ਾਈਨ ਲੈ ਕੇ ਆਇਆ। ਇਸ ਦਾ ਜਿਹੜਾ ਪ੍ਰਾਈਸ ਰਹੇਗਾ 2150 ਰੁਪਏ। ਸਕਰੀਨਸ਼ਾਟ ਇਦਾਂ ਹੀ ਲੈ ਲੈਣਾ ਤੁਸੀਂ, 2150 ਰੁਪਏ, ਕੈਲਕੂਲੇਟਰ ਦੀ ਜ਼ਰੂਰਤ ਨਹੀਂ ਹੈਗੀ। ਚਾਰ ਰੰਗ ਨੇ, 2150 ਰੁਪਏ ਪ੍ਰਾਈਸ ਰਹੇਗਾ। ਨਾ ਨਾ ਸਪਨਾ ਲੈਣਾ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ, ਪਿਓਰ ਲੀਲਨ ਕਾਟਨ ਦਾ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ ਹੈ, ਬਹੁਤ ਸੋਹਣਾ ਆਰਟੀਕਲ, ਸੋਲੋ ਕਰੀਮ ਕਲਰ ਦੇ ਵਿੱਚ ਆਇਆ ਇਹ।
ਬਹੁਤ ਸੋਹਣਾ ਆਰਟੀਕਲ ਹੈ, ਅਲਟੀਮੇਟ ਆਰਟੀਕਲ ਹੈ। ਆ ਦੇਖੋ, Ramtax brand ਦਾ pure ਇੰਪੋਰਟਡ ਲੀਲਨ ਦਾ ਇਹ ਆਰਟੀਕਲ ਆ ਰਿਹਾ ਜੀ। ਸਾਰਾ ਸਾਰਾ ਡਿਜੀਟਲ ਪ੍ਰਿੰਟ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ। ਡਿਜ਼ਾਈਨਿੰਗ ਬੜੀ ਕਲਾਸਿਕ ਹੈ, ਬਿਊਟੀਫੁਲ ਡਿਜ਼ਾਈਨਿੰਗ ਹੈ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 3100, 3100 ਰੁਪਏ। ਘੇਰੇ ਤੇ ਕਟਵਰਕ ਵਾਲੀ ਸਾਰੀ ਲੈਸ ਲੱਗੀ ਹੈ, ਸਾਰਾ ਹੈਂਡ ਵਰਕ ਕਰਿਆ ਹੋਇਆ। ਔਰ ਦੁਪੱਟਾ ਇਸ ਦਾ ਆ ਰਿਹਾ ਪਿਓਰ ਟੈਬੀ ਮੋਡਲ ਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਬੜਾ ਪਿਆਰਾ ਦੁਪੱਟਾ ਬਣਿਆ ਹੋਇਆ, ਲਾਜਵਾਬ ਦੁਪੱਟਾ। ਦੇਖੋ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਇਹਦੇ ਸ਼ੇਡ ਮਿਲਣਗੇ ਬੜੇ ਪਿਆਰੇ, ਮਤਲਬ ਇਹ ਸਿਮਿਲਰ ਜਿਹੇ ਕਲਰ ਨੇ, ਬਸ ਪ੍ਰਿੰਟ ਦੇ ਥੋੜੇ ਬਹੁਤੇ ਕਲਰ ਚੇਂਜ ਹੋਣਗੇ। ਆਊਗਾ ਤਾਂ ਆਫ ਵਾਈਟ ਹੀ, ਜਿਵੇਂ ਇਸ ਪਿੰਕ ਆ ਗਿਆ, ਸੀ ਗ੍ਰੀਨ ਆ ਗਿਆ, ਉਸ 'ਚ ਗਾਜਰੀ ਆ ਗਿਆ, ਇਹਦੇ ਚ ਆ ਆਏਗਾ ਲੈਮਨ ਆ ਗਿਆ, ਫਲਾਵਰ ਫਲਾਵਰ ਦੇ ਕਲਰ ਚੇਂਜ ਹੋ ਰਹੇ ਨੇ, ਬਾਕੀ ਸਾਰੀ ਆਲਮੋਸਟ ਸੇਮ ਪ੍ਰਿੰਟਿੰਗ ਹੈ। Ramtax brand ਇੰਪੋਰਟਡ ਕੁਆਲਿਟੀ ਹੈ, ਪ੍ਰੀਮੀਅਮ ਕੁਆਲਿਟੀ ਦਾ ਆਰਟੀਕਲ ਹੈ ਔਰ ਸਭ ਤੋਂ ਸੋਹਣੀ ਚੀਜ਼ ਹੈ। ਸਮਰ ਸਪੈਸ਼ਲ Designer suits ਹੈ ਇਹ। ਆ ਦੇਖੋ, ਤੁਸੀਂ ਕਲਰ ਕੋਈ ਵੀ ਬਾਏ ਕਰ ਲਿਓ, ਮਤਲਬ ਸੇਮ ਹੀ ਹੈ। ਆ ਦੇਖੋ, ਹਲਕਾ ਹਲਕਾ ਪ੍ਰਿੰਟ ਮਾੜਾ ਜਾਂ ਪ੍ਰਿੰਟ ਦਾ ਕਲਰ ਚੇਂਜ ਹੈ, ਅਦਰਵਾਇਜ਼ ਸਾਰਾ ਕੁਝ ਸੇਮ ਹੀ ਹੈ। ਚੀਜ਼ ਦੇਖੋ ਕਿੰਨੀ ਪਿਆਰੀ ਹੈ। ਸੂਟ ਕਿਵੇਂ ਲੱਗਿਆ, ਉਹ ਜ਼ਰੂਰ ਦੱਸਿਓ। ਲਾਜਵਾਬ ਆਈਟਮ ਹੈ, ਲਾਜਵਾਬ। ਆ ਦੇਖੋ, ਕਲਰ ਦੇਖੋ ਕਿੰਨਾ ਘੈਂਟ ਹੈ। ਇਹਨਾਂ ਦੀ ਪ੍ਰਿੰਟਿੰਗ ਬੜੀ ਪਿਆਰੀ ਹੈ, ਹੈਂਡ ਵਰਕ ਹੋਇਆ ਸਾਰਾ। ਪਾਰਟੀ ਫੰਕਸ਼ਨ ਦੇ ਜਿਵੇਂ ਮਰਜ਼ੀ ਪਾ ਲਓ। ਉਹ ਵੀ ਘੁਮਾ ਦੇ ਮਾੜਾ ਕੈਮਰਾ। ਅਲਟੀਮੇਟ ਪੀਸ ਨੇ। 3100 ਰੁਪਏ ਦਾ ਪ੍ਰਾਈਸ ਰਹੇਗਾ, 3100। ਕੈਲਕੂਲੇਟਰ ਦਾ ਸਕਰੀਨਸ਼ਾਟ ਲੈਣਾ ਇਹਦਾ, ਮੈਂ ਕੈਲਕੂਲੇਟਰ ਰੱਖੂੰਗਾ। ਆ ਦੇਖੋ, ਦੁਪੱਟਾ ਦੇਖੋ। ਲੋ ਜੀ, 3100 ਰੁਪਏ। ਸਕਰੀਨਸ਼ਾਟ ਲੈ ਲਓ ਫਟਾਫਟ। ਲਓ ਜੀ। ਲੋ ਜੀ, ਬੜਾ ਪਿਆਰਾ ਕਲਰ ਹੈ। ਆ ਲਓ, 3100 ਰੁਪਏ ਆਪਣਾ। ਅਗਲਾ ਆਰਟੀਕਲ ਆਏਗਾ ਜੀ, ਬੜਾ ਪਿਆਰਾ pure ਕਾਟਨ ਦਾ ਬੜਾ ਸੋਹਣਾ ਆਰਟੀਕਲ ਹੈ। ਡਿਜ਼ਾਈਨਿੰਗ ਬੜੀ ਪਿਆਰੀ ਹੈ। ਚਾਰ ਰੰਗ ਨੇ, ਚਾਰੇ ਰੰਗ ਬੜੇ ਸੋਹਣੇ ਨੇ। Ramtax brand, premium quality, pure cotton, ਸਾਰਾ ਪੈਚ ਵਰਕ, ਥ੍ਰੈਡ ਵਰਕ ਦਾ ਕੰਮ ਹੈ। ਸਾਰਾ ਔਰਗੈਂਜ਼ਾ ਵਿਸਕੋਸ ਦਾ ਪੈਚ ਲੱਗਾ ਹੋਇਆ ਹੈ ਔਰ ਫੁੱਲ ਪਿਓਰ ਦਾ ਦੁਪੱਟਾ ਆ ਰਿਹਾ। ਮੈਚਿੰਗ ਇਸ ਦੀ ਬਾਟਮ ਆਏਗੀ, ਬਾਟਮ ਆਏਗੀ, ਹਲਕਾ ਹਲਕਾ ਚੈੱਕ ਬਣਿਆ ਬਾਟਮ ਦੇ, ਬਰੀਕ ਚੈੱਕ ਬਣਿਆ ਹੋਇਆ। Cotton all over sorry matching suit ਰਹੇਗਾ, ਵਿਦਆਊਟ ਲਾਈਨਿੰਗ ਸੂਟ ਬਣੇਗਾ ਔਰ ਫੁੱਲ ਪਿਓਰ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਕਿੰਨਾ ਕਿੰਨਾ ਪਿਆਰਾ ਡਿਜ਼ਾਈਨ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਸ਼ੇਡ ਦੇਖੋ ਕਿੰਨੇ ਪਿਆਰੇ ਆ। ਇੱਕ ਸ਼ੇਡ ਆ ਰਿਹਾ ਇਸ ਦੇ ਸਕਾਈ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਐਕਸੀਲੈਂਟ ਸ਼ੇਡ ਹੈ, ਬਿਊਟੀਫੁਲ ਸ਼ੇਡ। ਇੱਕ ਆ ਰਿਹਾ ਆਹ ਵਾਲਾ, ਇੱਕ ਆ ਰਿਹਾ ਇਸ ਦੇ ਲੈਮਨ ਸ਼ੇਡ, ਮਸਟਰਡ ਜਿਹਾ ਕਲਰ ਆ, ਬੜਾ ਪਿਆਰਾ ਸ਼ੇਡ ਹੈ। ਬੰਦ ਕਰ ਦੇ। ਇੱਕ ਆ ਰਿਹਾ ਮਸਟਰਡ ਕਲਰ, ਇੱਕ ਆ ਰਿਹਾ ਗ੍ਰੀਨ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ, ਕੋਈ ਵੀ ਕਲਰ ਬਾਏ ਕਰ ਲਓ। Ramtax brand ਦਾ ਆਰਟੀਕਲ ਆ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2450 ਰੁਪਏ, 2450, 2450 ਰੁਪਏ। ਲਓ ਜੀ, ਗ੍ਰੀਨ ਸ਼ੇਡ ਆ ਗਿਆ, ਮਸਟਰਡ ਕਲਰ ਆ ਗਿਆ, ਫਰੋਜ਼ੀ ਸ਼ੇਡ ਆ ਗਿਆ। ਲਾਜਵਾਬ ਕਲਰ ਨੇ ਸਾਰੇ। ਗਾਜਰੀ ਸ਼ੇਡ ਆ ਗਿਆ। ਚਾਰ ਰੰਗ ਨੇ, ਕੋਈ ਵੀ ਕਲਰ ਬਾਏ ਕਰ ਲਓ। ਅਗਲਾ ਸੈੱਟ ਆਊਗਾ ਜੀ Ramtax brand ਦਾ, ਆ ਵਾਲਾ pure ਕਾਟਨ ਦਾ। ਇਹ ਡਿਜ਼ਾਈਨ ਵਾਸਤੇ ਸਭ ਤੋਂ ਜ਼ਿਆਦਾ ਡਿਮਾਂਡ ਆਈ ਸੀ ਮੇਰੇ ਕੋਲ। ਸਭ ਤੋਂ ਸੋਹਣਾ ਆਰਟੀਕਲ ਹੈ। ਫਰੰਟ ਤੇ ਸਾਰਾ ਪੈਚ ਵਰਕ ਦਾ ਕੰਮ ਹੈ, ਥ੍ਰੈਡ ਦਾ ਕੰਮ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਘੇਰੇ ਤੇ ਸਾਰਾ ਕਟ ਵਰਕ ਦਾ ਕੰਮ ਕਰਿਆ ਹੋਇਆ ਹੈ। ਇਹ ਸਾਰਾ ਕਟ ਵਰਕ ਕਰਿਆ ਹੋਇਆ ਹੈ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਫੁੱਲ ਪਿਓਰ ਦਾ ਦੁਪੱਟਾ ਆ ਰਿਹਾ ਇਸ ਦੇ ਨਾਲ, ਮੈਚਿੰਗ ਬੋਟਮ ਆ ਰਹੀ ਹੈ। ਆ ਦੇਖੋ, ਆ ਦੁਪੱਟਾ ਆ ਰਿਹਾ ਪਿਓਰ ਦਾ। ਸ਼ੇਡ ਬੜੇ ਪਿਆਰੇ ਆ। ਇੱਕ ਆ ਰਿਹਾ ਰਸਟ ਕਲਰ, ਇੱਕ ਆ ਰਿਹਾ ਏਅਰ ਫੋਰਸ ਬਲੂ, ਇੱਕ ਆ ਰਿਹਾ ਮਹਿੰਦੀ। ਕੋਈ ਵੀ ਕਲਰ ਬਾਏ ਕਰ ਲਓ, Ramtax brand pure cotton ਦਾ ਇਹ ਆਰਟੀਕਲ ਹੈ। ਚਾਰੇ ਰੰਗ ਓਪਨ ਕਰਕੇ ਦਿਖਾਊਂਗਾ। ਇੱਕ ਆ ਰਿਹਾ ਰਸਟ ਸ਼ੇਡ, ਬੜਾ ਪਿਆਰਾ ਕਲਰ ਹੈ, ਅਲਟੀਮੇਟ ਸ਼ੇਡ ਹੈ। ਇੱਕ ਆ ਰਿਹਾ ਇਸ ਦੇ ਮਹਿੰਦੀ ਗ੍ਰੀਨ ਕਲਰ, ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਸ਼ੇਡ ਹੈ। ਇੱਕ ਆ ਰਿਹਾ ਮਹਿੰਦੀ ਗ੍ਰੀਨ, ਬੜਾ ਪਿਆਰਾ ਕਲਰ ਹੈ। ਇੱਕ ਆ ਰਿਹਾ ਇਸ ਦੇ ਵਿੱਚ ਬੜਾ ਸੋਹਣਾ ਸ਼ੇਡ, ਮੋਰ ਪੰਖੀ ਦਾ ਕਲਰ। ਚਾਰੇ ਰੰਗ ਪਿਆਰੇ ਨੇ, ਕਲਰ ਕੋਈ ਵੀ ਬਾਏ ਕਰ ਲਓ। 2450 ਰੁਪਏ ਪ੍ਰਾਈਸ ਰਹੇਗਾ। Ramtax brand pure cotton, ਬਿਨਾਂ ਲਾਈਨਿੰਗ ਤੋਂ ਸੂਟ ਬਣੇਗਾ। ਕਲਰ ਚਾਰੇ ਸੋਹਣੇ ਨੇ। 2450 ਰੁਪਏ। ਲਿਆ ਵੀ ਨੈਕਸਟ ਲਿਆ, ਚੱਲਣ ਦੇ। ਹਾਂ ਹਾਂ, ਦੇ ਚੱਲ, ਸਿੰਗਲ ਆਹ ਦੇ ਸੈੱਟ ਦੇ ਦੇ। ਇੱਕ ਆਹ ਡਿਜ਼ਾਈਨ ਚੈੱਕ ਕਰੋ ਜੀ, Ramtax brand ਦਾ। ਬਰੀਕ ਬੂਟੀ ਦਾ ਪ੍ਰਿੰਟ ਹੈ, ਸਾਰਾ ਵਰਕ ਕਰਿਆ ਹੋਇਆ, ਸਾਰਾ ਪੈਚ ਵਰਕ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ Ramtax brand. ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ। ਫਰੰਟ ਬਹੁਤ ਸੋਹਣਾ, ਮੈਚਿੰਗ ਬੋਟਮ ਹੈ। Pure cotton without lining suit ਬਣੇਗਾ, ਕੋਈ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਦੁਪੱਟਾ ਆ ਰਿਹਾ ਪਿਓਰ ਟੈਬੀ ਮਸਲੀਨ ਦਾ। ਦੁਪੱਟੇ ਤੇ ਸਾਰਾ ਪੈਚ ਵਰਕ ਕਰੋ ਵੀ ਕੰਮ ਨਿਗਾਹ ਕਰਾ ਦੇ ਇੱਕ ਵਾਰੀ ਪ੍ਰੋਪਰ। ਸ਼ੇਡ ਬੜੇ ਪਿਆਰੇ ਆ, ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਆ। ਇੱਕ ਆ ਰਿਹਾ ਵਾਈਨ ਸ਼ੇਡ, ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਨਵਾਂ ਜਿਹਾ ਕਾਰਬਨ ਸ਼ੇਡ ਆ ਰਿਹਾ, ਇੱਕ ਬਲੂ ਸ਼ੇਡ ਆ ਰਿਹਾ। ਚਾਰੇ ਕਲਰ ਪਿਆਰੇ ਨੇ। ਇਸ ਦਾ ਪ੍ਰਾਈਸ ਰਹੇਗਾ 2750 ਰੁਪਏ। ਸਕਰੀਨਸ਼ਾਟ ਲੈ ਲਿਓ, ਕਲਰ ਚੈੱਕ ਕਰੋ। ਇੱਕ ਸ਼ੇਡ ਆ ਰਿਹਾ ਆਹ ਵਾਲਾ, ਡਿਫਰੈਂਟ ਸ਼ੇਡ ਆ ਬਿਲਕੁਲ। ਕੈਲਕੂਲੇਟਰ ਸਕਰੀਨਸ਼ਾਟ ਲੈ ਲਿਓ ਨਾਲ, ਮੈਂ ਕੈਲਕੂਲੇਟਰ ਰੱਖੂੰਗਾ। ਆਹ ਦੇਖੋ, ਇੱਕ ਸ਼ੇਡ ਆ ਰਿਹਾ ਬੜਾ ਬੜਾ ਪਿਆਰਾ ਨਵਾਂ ਜਿਹਾ ਸ਼ੇਡ ਆ ਆਹ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਵਾਈਨ ਜਿਹਾ ਸ਼ੇਡ। ਕਲਰ ਚਾਰੇ ਹੀ ਡਿਫਰੈਂਟ ਆ। 2750 ਰੁਪਏ ਦਾ ਪ੍ਰਾਈਸ ਰਹੇਗਾ, 2750। ਕਲਰ ਚੈੱਕ ਕਰੋ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਬਹੁਤ ਸੋਹਣਾ ਸ਼ੇਡ ਹੈ। ਆਹ ਦੇਖੋ। ਇੱਕ ਆ ਰਿਹਾ ਬਲੂ ਸ਼ੇਡ, 2750 ਰੁਪਏ। ਪ੍ਰੀਮੀਅਮ ਕੁਆਲਿਟੀ Ramtax brand, ਸਭ ਤੋਂ ਸੋਹਣੇ ਆਰਟੀਕਲ ਲੈ ਕੇ ਆਇਆ। ਸੋ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਸਾਡੇ ਚੈਨਲ ਤੇ ਤੁਹਾਨੂੰ ਹਮੇਸ਼ਾ ਨਵੇਂ ਤੋਂ ਨਵੇਂ ਡਿਜ਼ਾਈਨ ਮਿਲਣਗੇ, ਨਵੀਂ ਤੋਂ ਨਵੀਂ ਵੈਰਾਈਟੀ ਮਿਲੇਗੀ। 2750 ਰੁਪਏ। ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਚਾਹੀਦਾ ਹੋਇਆ। ਬਲੂ ਆ ਗਿਆ, ਵਾਈਨ ਸ਼ੇਡ ਆ ਗਿਆ, ਨਵੇਂ ਨਵੇਂ ਸ਼ੇਡ ਨੇ ਬਿਲਕੁਲ। ਦੁਪੱਟਾ ਦਿਖਾ ਦੇ ਰਹਾ ਇੱਕ ਵਾਰੀ।
ਟੈਬੀ ਮਸਲੀਨ ਦੇ ਦੁਪੱਟੇ ਨੇ। ਆ ਆ ਗਿਆ ਕਾਰਬਨ ਕਲਰ, ਵੱਖਰਾ ਜਿਹਾ ਸ਼ੇਡ। ਆ ਗਿਆ ਮਹਿੰਦੀ ਗ੍ਰੀਨ ਸ਼ੇਡ। ਜਿਹੜਾ ਮਰਜ਼ੀ ਪਾ ਲੇ। ਸਭ ਤੋਂ ਸੋਹਣੀ ਆਈਟਮ ਹੈ Ramtax brand pure cotton. ਲੋ ਜੀ, ਇੱਕ ਆਰਟੀਕਲ ਆ ਚੈੱਕ ਕਰਿਓ ਜੀ। ਦੋ ਰੰਗ ਮਿਲਣਗੇ ਤੇ ਦੋਨੋਂ ਰੰਗ ਸੋਹਣੇ ਆ, ਬੜੇ ਪਿਆਰੇ ਆਰਟੀਕਲ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਲਾਸਟ ਤੱਕ ਪੂਰੀ ਵੀਡੀਓ ਦੇਖਿਆ ਕਰੋ। ਸਭ ਦੇ ਪ੍ਰਾਈਸ ਮੈਂਸ਼ਨ ਹੋਣਗੇ। ਆ ਸਾਰਾ ਆਰੀ ਵਰਕ ਦਾ ਆਰਟੀਕਲ ਹੈ, ਨੈਕ ਤੋਂ ਲੈ ਕੇ ਘੇਰੇ ਤੱਕ ਸਾਰਾ ਥ੍ਰੈਡ ਵਰਕ ਆ ਰਿਹਾ, ਆਲ ਓਵਰ ਸੂਟ ਰਹੇਗਾ। ਆ ਦੁਪੱਟਾ ਆ ਰਿਹਾ ਡਿਜੀਟਲ ਹੈਂਡ ਪੇਂਟ ਦਾ, ਸਾਰਾ ਹੈਂਡ ਪੇਂਟ ਹੋਇਆ ਦੁਪੱਟੇ। ਦੋ ਰੰਗ ਮਿਲਣਗੇ, ਦੋਨੋਂ ਰੰਗ ਸੋਹਣੇ ਆ ਇਹਦੇ ਚ। ਸੈਕਿੰਡ ਸ਼ੇਡ ਆ ਰਿਹਾ ਮਸਟਰਡ ਜਿਹਾ ਕਲਰ, ਬੜਾ ਪਿਆਰਾ। ਆਹ ਦੇਖੋ, ਦੋ ਰੰਗ ਨੇ, ਦੋਨੋਂ ਰੰਗ ਪਿਆਰੇ ਨੇ, ਕੋਈ ਵੀ ਕਲਰ ਬਾਏ ਕਰ ਲਓ, ਲਾਜਵਾਬ ਸ਼ੇਡ ਨੇ। ਪ੍ਰਾਈਸ ਆ ਰਿਹਾ ਬਿਲਕੁਲ ਇਕਨੋਮਿਕਲ ਪ੍ਰਾਈਸ ਆਊਗਾ 2450 ਰੁਪਏ। ਟੈਬੀ ਮੋਡਲ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਹੈਂਡ ਪੇਂਟ ਹੈ। ਆ ਦੇਖੋ, 2450 ਰੁਪਏ ਦਾ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਲਓ ਫਟਾਫਟ। ਬਾਕੀ ਸਾਡੇ ਜਿਹੜੇ ਆਰਡਰ ਵਾਲੇ ਨੰਬਰ ਆ, ਕਮੈਂਟ ਸੈਕਸ਼ਨ 'ਚ ਵੀ ਮੈਂਸ਼ਨ ਆ ਤੇ ਡਿਸਕ੍ਰਿਪਸ਼ਨ 'ਚ ਵੀ ਮੈਂਸ਼ਨ ਆ। 2450 ਰੁਪਏ। ਲਓ ਜੀ, 2450 ਰੁਪਏ। ਬਿਊਟੀਫੁਲ Designer suits ਕਲੈਕਸ਼ਨ ਲੈ ਕੇ ਆਇਆ ਸਾਰੀ, ਸਲਵਾਰ ਵਰਕ ਨਾਲ ਹਰ ਤਰ੍ਹਾਂ ਦੀ ਵੈਰਾਈਟੀ ਹੈ। ਆ ਚੈੱਕ ਕਰੋ, ਹਰ ਤਰ੍ਹਾਂ ਦੇ ਡਿਜ਼ਾਈਨਰ ਸੂਟ ਨੇ, ਨਵੇਂ ਨਵੇਂ ਫੈਸ਼ਨ ਦੇ ਸੂਟ ਨੇ। ਆ ਚੈੱਕ ਕਰੋ, Ramtax brand ਦਾ ਆਰਟੀਕਲ, ਦੋ ਰੰਗ ਮਿਲਣਗੇ, ਸਾਰਾ ਪੈਚ ਵਰਕ ਦਾ ਕੰਮ ਹੈ। ਰਸ਼ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ ਜਿਹੜਾ ਮੈਂ ਓਪਨ ਕਰਿਆ, ਬਹੁਤ ਸੋਹਣਾ ਸ਼ੇਡ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਦੁਪੱਟੇ ਤੇ ਸਾਰਾ ਪੈਚ ਵਰਕ ਆ ਰਿਹਾ। ਇੱਕ ਸ਼ੇਡ ਮਿਲੂਗਾ ਇਸ ਦੇ ਵਿੱਚ ਆਹ ਵਾਲਾ। ਇਹਦਾ ਤੁਸੀਂ ਸਕਰੀਨਸ਼ਾਟ ਇਦਾਂ ਹੀ ਲੈ ਲਿਓ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2900, 2900 ਰੁਪਏ। ਸਕਰੀਨਸ਼ਾਟ ਇਦਾਂ ਹੀ ਲੈ ਲਿਓ, ਕੈਲਕੂਲੇਟਰ ਦੀ ਜ਼ਰੂਰਤ ਨਹੀਂ, ਕਿਉਂਕਿ ਰਿਪੀਟ ਰਿਪੀਟ ਆਰਟੀਕਲ ਸਾਡੇ ਸਟੋਰ ਤੇ ਆ ਰਿਹਾ ਇਹ। ਇਹਦਾ ਪ੍ਰਾਈਸ ਯਾਦ ਹੀ ਰਹਿੰਦਾ ਸਾਨੂੰ। 2900, 2900 ਰੁਪਏ ਇਸ ਦਾ ਪ੍ਰਾਈਸ ਰਹੇਗਾ। ਦੋ ਰੰਗ ਨੇ। ਸਭ ਤੋਂ ਵੱਡੀ ਗੱਲ ਪ੍ਰੀਮੀਅਮ ਕੁਆਲਿਟੀ ਹੈ, ਲੋਗੋ ਲੱਗਿਆ Ramtax brand ਦਾ, ਨਾਮ ਹੀ ਕਾਫੀ ਹੈ ਜੀ। ਲਓ ਜੀ, ਇੱਕ ਆ ਸੋਲੋ ਆਰਟੀਕਲ ਆਏਗਾ ਸਿੰਗਲ ਮਹਿੰਦੀ ਸ਼ੇਡ ਦੇ ਵਿੱਚ, ਸਾਰਾ ਪੈਚ ਵਰਕ ਦਾ ਕੰਮ ਹੈ, ਆਲ ਓਵਰ ਸੂਟ ਰਹੇਗਾ। ਵਰਕ ਦਿਖਾ ਦੇ ਰੋਮੀ, ਨਿਗਾਹ ਕਰਾ ਦੇ ਕਲੋਜ਼ ਕਰਕੇ ਥੋੜਾ ਨੈਕ ਤੋਂ ਲੈ ਕੇ। ਨੈਕ ਤੇ ਸਾਰਾ ਪ੍ਰਿੰਟੈਕਸ ਕਰੀ ਹੋਈ ਹੈ। ਆ ਸਾਰਾ ਪੈਚ ਵਰਕ ਆ ਰਿਹਾ ਔਰ ਆ ਦੁਪੱਟਾ ਆ ਰਿਹਾ, ਦੁਪੱਟਾ ਪਿਓਰ ਟੈਬੀ ਮਸਲੀਨ ਦਾ ਆ ਰਿਹਾ, ਦੁਪੱਟੇ ਤੇ ਸਾਰਾ ਵਰਕ ਕਰਿਆ ਹੋਇਆ, ਆਲ ਓਵਰ ਸੂਟ ਰਹੇਗਾ। ਰੇਟ ਆ ਰਿਹਾ 2750 ਰੁਪਏ। ਸਿੰਗਲ ਪੀਸ ਆਏਗਾ ਸੋਲੋ, 2750 ਰੁਪਏ। ਲਿਆ ਲਿਆ ਦਾ। ਲਓ ਜੀ, ਇੱਕ ਆ ਸੋਲੋ ਪੀਸ ਆਊਗਾ, ਸਿੰਗਲ ਪੀਸ। ਪਹਿਲਾਂ ਮੈਂ ਤੁਹਾਨੂੰ ਸਿੰਗਲ ਸਿੰਗਲ ਆਰਟੀਕਲ ਦਿਖਾਣਾ ਜਿਹੜੇ ਸਿੰਗਲ ਸਿੰਗਲ ਆਏ ਆ, ਸੋਲੋ ਸੋਲੋ। ਇਹ ਇੰਪੋਰਟਡ ਲੀਲਨ ਦਾ ਆਰਟੀਕਲ ਆਏਗਾ ਜੀ, ਸੋਲੋ ਪੀਸ ਆਏਗਾ, ਸਕਿਨ ਜਿਹਾ ਸ਼ੇਡ ਆ ਬੜਾ ਪਿਆਰਾ, ਸਾਰਾ ਥ੍ਰੈਡ ਵਰਕ ਹੈ, ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ। ਔਰ ਆ ਦੁਪੱਟਾ ਆ ਰਿਹਾ ਬੜਾ ਸੋਹਣਾ, ਆਹ ਦੇਖੋ, ਆਲ ਓਵਰ ਸੂਟ ਰਹੇਗਾ, ਪਿਓਰ ਇੰਪੋਰਟਡ ਲੀਲਨ ਫੈਬਰਿਕ ਆ, ਪਿਓਰ ਟੈਬੀ ਮੋਡਲ ਦਾ ਕੰਚ ਵਰਗਾ ਦੁਪੱਟਾ ਦੇਖੋ, ਦੁਪੱਟੇ ਤੇ ਵਰਕ ਬੜਾ ਸੋਹਣਾ ਹੋਇਆ। ਇਸ ਦਾ ਪ੍ਰਾਈਸ ਰਹੇਗਾ ਜੀ 2850 ਰੁਪਏ। ਸਕਰੀਨਸ਼ਾਟ ਲੈ ਲਿਓ ਫਟਾਫਟ।
ਜੇ ਆਰਡਰ ਕਰਨਾ, 2850 ਰੁਪਏ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ, ਬੜਾ ਪਿਆਰਾ ਸਿੰਗਲ ਪੀਸ ਆਏਗਾ, ਸੋਲੋ, pure ਕੋਟਨ ਦੇ ਵਿੱਚ, ਸੀ ਗ੍ਰੀਨ ਸ਼ੇਡ ਹੈ। ਰੋਮੀ, ਕੈਮਰਾ ਘੁਮਾਈ ਇੱਧਰ, ਸੁਸਤੀ ਨਾ ਪਾ। ਆ ਦੇਖੋ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸਾਰਾ ਪੈਚ ਵਰਕ ਦਾ ਕੰਮ ਹੈ, ਸਾਰਾ ਆਰੀ ਦਾ ਕੰਮ ਕਰਿਆ ਹੋਇਆ, ਡਿਜੀਟਲ ਪ੍ਰਿੰਟਿੰਗ ਹੈ, Ramtax brand ਦਾ ਲੋਗੋ ਲੱਗਾ ਹੋਇਆ। ਇਸ ਦਾ ਪ੍ਰਾਈਸ ਰਹੇਗਾ 2500 ਰੁਪਏ। ਆ ਦੁਪੱਟਾ ਆ ਰਿਹਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ। ਸੋਲੋ ਆਰਟੀਕਲ ਆਏਗਾ, 2500 ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਿਓ ਜਿਨ੍ਹਾਂ ਨੂੰ ਆਰਟੀਕਲ ਚਾਹੀਦਾ। Pure cotton without lining suit ਬਣੇਗਾ। ਇੱਕ ਆਰਟੀਕਲ ਆਏਗਾ ਜੀ, ਸੋਲੋ ਆਰਟੀਕਲ, ਬੜਾ ਪਿਆਰਾ ਆਰਟੀਕਲ ਹੈ, ਸੁਪਰ ਡੂਪਰ ਹਿੱਟ ਆਰਟੀਕਲ ਹੈ। ਸਾਰਾ ਡਿਜੀਟਲ ਪ੍ਰਿੰਟ ਦੇ ਉੱਤੇ ਹੈਂਡ ਵਰਕ ਆ ਰਿਹਾ, ਸਾਰਾ ਘੇਰੇ ਤੇ ਸਾਰਾ ਕਟ ਵਰਕ ਦਾ ਕੰਮ ਹੈ। ਇਹ ਸਾਰਾ ਕਟ ਵਰਕ ਕਰਿਆ ਹੋਇਆ, ਬੜਾ ਪਿਆਰਾ ਕੰਮ ਕਰਿਆ ਹੋਇਆ। ਆ ਰਿਹਾ ਫਰੰਟ ਇਸ ਦਾ, ਕਲਰ ਸ਼ੇਡ ਬੜਾ ਪਿਆਰਾ, ਨਵਾਂ ਜਿਹਾ ਸ਼ੇਡ ਹੈ, ਮਹਿੰਦੀ ਟਾਈਪ ਜਿਹਾ ਸ਼ੇਡ ਹੈ। ਔਰ ਆਹ ਦੁਪੱਟਾ ਆ ਰਿਹਾ ਪਿਓਰ ਟੈਬੀ ਮਸਲੀਨ ਦਾ, ਸੋਲੋ ਆਰਟੀਕਲ ਆਏਗਾ ਸਿੰਗਲ। ਇਸ ਦਾ ਪ੍ਰਾਈਸ ਜਿਹੜਾ ਰਹੇਗਾ ਜੀ, ਉਹ ਰਹੇਗਾ 2800 ਰੁਪਏ, 2800। Ramtax brand ਨਾਮ ਕਾਫੀ ਹੈ ਜੀ, ਇਹ ਪ੍ਰੀਮੀਅਮ ਕੁਆਲਿਟੀਆਂ ਨੇ, ਜਿੰਨਾ ਮਰਜ਼ੀ ਲੌਂਗ ਟਾਈਮ ਆਈਟਮ ਆਪਾਂ ਵੇਅਰ ਕਰ ਸਕਦੇ ਹਾਂ। 2800 ਰੁਪਏ ਪ੍ਰਾਈਸ ਰਹੇਗਾ। ਲੋ ਜੀ, ਇਹ ਸੋਲੋ ਆਰਟੀਕਲ ਆਏਗਾ, ਇੰਪੋਰਟਡ ਲੀਲਨ ਦਾ ਆਰਟੀਕਲ, ਪਰਪਲ ਸ਼ੇਡ ਆ। ਆ ਦੇਖੋ, ਆ ਰਿਹਾ ਘੇਰੇ ਤੇ ਸਾਰਾ ਕਟ ਵਰਕ, ਰੋਮੀ ਨਿਗਾਹ ਕਰਾ ਦੇ। ਪ੍ਰਿੰਟਿੰਗ ਬਹੁਤ ਸੋਹਣੀ, ਇੰਪੋਰਟਡ ਲੀਲਨ ਫੈਬਰਿਕ ਆ ਰਿਹਾ। ਆ ਇਸ ਦਾ ਬਾਜੂ ਦਾ ਡਿਜ਼ਾਈਨ ਬਣੇਗਾ, ਇਹ ਬਾਜੂ ਦੀ ਡਿਜ਼ਾਈਨਿੰਗ ਆ ਰਹੀ ਹੈ। ਬਾਜੂ ਤੇ ਸਾਰਾ ਚਿਕਨ ਕਟ ਵਰਕ ਦਾ ਕੰਮ ਹੈ। ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2800 ਰੁਪਏ। ਔਰ ਦੁਪੱਟਾ ਆ ਰਿਹਾ ਪਿਓਰ ਟੈਬੀ ਮਸਲੀਨ ਦਾ, ਸੋਲੋ ਆਰਟੀਕਲ ਆਏਗਾ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ, 2800 ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਲਓ ਫਟਾਫਟ। ਇੰਪੋਰਟਡ ਲੀਲਨ ਦਾ ਆਰਟੀਕਲ ਆ, 5.5 ਮੀਟਰ ਫੈਬਰਿਕ ਹੈ, 2.5 metre shirt, 3 metre bottom proper ਆਪਣਾ। ਸੋਲੋ ਆਰਟੀਕਲ ਆਏਗਾ ਜੀ ਆਹ ਵਾਲਾ, ਬੜਾ ਪਿਆਰਾ ਆਰਟੀਕਲ ਆ, ਪ੍ਰਿੰਟਿੰਗ ਬੜੀ ਸੋਹਣੀ ਹੈ, ਅਚਕਨ ਸਟਾਈਲ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਸਾਰਾ ਪ੍ਰਿੰਟ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ, ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ, ਲਾਜਵਾਬ ਆਰਟੀਕਲ ਹੈ। ਆ ਦੁਪੱਟਾ ਆ ਰਿਹਾ, ਬਿਊਟੀਫੁਲ ਆਰਟੀਕਲ। ਪ੍ਰਾਈਸ ਰਹੇਗਾ ਜੀ 2700 ਰੁਪਏ, 2700 ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ। ਆਲ ਓਵਰ pure ਕੋਟਨ ਦਾ ਸੂਟ ਆ ਰਿਹਾ। ਲੈ ਲਿਆ। ਇੱਕ ਆਰਟੀਕਲ ਆ ਚੈੱਕ ਕਰੋ, ਸੋਲੋ ਆਰਟੀਕਲ, ਘੇਰੇ ਤੇ ਸਾਰਾ ਕਟ ਵਰਕ ਦਾ ਕੰਮ ਹੈ, ਬੜਾ ਪਿਆਰਾ ਆਰਟੀਕਲ ਹੈ। ਸ਼ੇਡ ਇੱਕੋ ਹੀ ਆਊਗਾ ਇਹਦੇ, ਨੈਕ ਤੇ ਵਰਕ ਆ ਰਿਹਾ, ਘੇਰੇ ਤੇ ਵਰਕ ਆ ਰਿਹਾ, ਸਾਰਾ ਕਟ ਵਰਕ ਆ ਰਿਹਾ, ਬੜਾ ਪਿਆਰਾ ਕਟ ਵਰਕ ਕਰਿਆ ਹੋਇਆ। ਆ ਦੇਖੋ, ਆਹ ਘੇਰਾ ਬੜਾ ਸ਼ਾਨਦਾਰ ਬਣਾਇਆ ਹੋਇਆ, ਸਾਰਾ ਪੈਚ ਵਰਕ ਵੀ ਕਰਿਆ ਹੋਇਆ ਔਰ ਦੁਪੱਟਾ ਵੀ ਬੜਾ ਸੋਹਣਾ, ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ, digital print, digital hand paint. Price ਰਹੇਗਾ 2500 ਰੁਪਏ, ਸਿੰਗਲ ਪੀਸ ਆਏਗਾ ਸੋਲੋ, 2500 ਰੁਪਏ ਪ੍ਰਾਈਸ ਰਹੇਗਾ। ਸਾਰਾ ਹੈਂਡ ਪੇਂਟ ਕਰਿਆ ਹੋਇਆ ਦੁਪੱਟੇ ਤੇ, ਬੜਾ ਪਿਆਰਾ ਆਰਟੀਕਲ ਹੈ, 2500 ਰੁਪਏ ਪ੍ਰਾਈਸ ਰਹੇਗਾ। ਇੱਕ ਆਰਟੀਕਲ ਆਏਗਾ ਜੀ, ਇਹਦੇ ਦੋ ਰੰਗ ਸੀ ਰਵੀ, ਦੇਖੀ ਮਾੜੇ ਜੀ ਸੈਕਿੰਡ ਸ਼ੇਡ ਦੇਖੀ ਨਾ ਸੀ, ਇਹ ਹੈਗਾ ਸੀ ਦੂਸਰਾ ਰੰਗ ਵੀ।
ਸਿੰਗਲ ਹੈ ਵੀਰੇ ਉੱਪਰ। ਦੋ ਰੰਗ ਨੇ ਸਾਰੇ ਚ ਪਏ ਨੇ।
pure ਕੋਟਨ ਦਾ ਇਹ ਸੂਟ ਆਏਗਾ, ਹਾਂ ਪਿਆ pure ਕੋਟਨ ਦਾ ਸੂਟ ਆਏਗਾ, ਪਰਪਲ ਸ਼ੇਡ ਆ ਜਿਹੜਾ ਮੈਂ ਓਪਨ ਕਰਿਆ।
ਆ ਪਿਆ।
ਸੋ ਫੁੱਲ ਪਿਓਰ ਦਾ ਦੁਪੱਟਾ ਆ ਰਿਹਾ, 2450 ਰੁਪਏ ਦਾ ਪ੍ਰਾਈਸ ਰਹੇਗਾ। ਆ ਦੁਪੱਟਾ ਆ ਰਿਹਾ ਫੁੱਲ ਪਿਓਰ ਦਾ, ਦੋ ਰੰਗ ਮਿਲਣਗੇ, ਦੋਨੋਂ ਰੰਗ ਪਿਆਰੇ ਆ। ਸਕਰੀਨਸ਼ਾਟ ਲੈ ਲਿਓ ਫਟਾਫਟ।
ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ। ਲਾਜਵਾਬ ਸੂਟ ਨੇ, ਲਾਜਵਾਬ ਸਾਰੇ ਸਾਰੇ। Pure ਕੋਟਨ, 2450 ਰੁਪਏ। ਸਕਰੀਨਸ਼ਾਟ ਇਦਾਂ ਹੀ ਲੈ ਲਿਓ, 2450 ਰੁਪਏ। ਲੋ ਜੀ, ਇੱਕ ਆ ਸੋਲੋ ਆਰਟੀਕਲ ਆਏਗਾ ਜੀ, ਬੜਾ ਪਿਆਰਾ article, solo article, mustard colour ਆਏਗਾ, ਬੜਾ ਸੋਹਣਾ ਸਿੰਗਲ ਆਰਟੀਕਲ ਆਏਗਾ, ਬੜਾ ਸੋਹਣਾ ਆਰਟੀਕਲ ਆ। ਸਾਰਾ ਵਰਕ ਦੇਖੋ ਕਿੰਨਾ ਪਿਆਰਾ ਕਰ, ਸਾਰਾ ਕਟ ਵਰਕ ਦਾ ਕੰਮ ਹੈ, ਸਾਰਾ ਕਟ ਵਰਕ ਦਾ ਕੰਮ ਆਏਗਾ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਡਿਜ਼ਾਈਨਰ ਸੂਟ ਹੈ, ਅਲਟੀਮੇਟ ਡਿਜ਼ਾਈਨਰ ਸੂਟ ਹੈ। ਔਰ ਨਾਲ ਚਨੂਨ ਦਾ ਦੁਪੱਟਾ ਆ ਰਿਹਾ ਜੀ, ਆਲ ਓਵਰ ਸੂਟ ਰਹੇਗਾ ਇਹ। ਗੀਜ਼ਾ ਕਾਟਨ ਫੈਬਰਿਕ ਆ ਰਿਹਾ, ਚਨੂਨ ਦਾ ਦੁਪੱਟਾ ਆ ਰਿਹਾ। ਇਹਦਾ ਜਿਹੜਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ 2900, 2900 ਰੁਪਏ, 2900। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ, ਸਭ ਤੋਂ ਸੋਹਣਾ ਆਰਟੀਕਲ ਹੈ pure ਕਾਟਨ ਦੇ ਵਿੱਚ। ਨੈਕ ਤੇ ਵਰਕ ਬੜਾ ਸੋਹਣਾ, ਸਾਰਾ ਹੈਂਡ ਵਰਕ ਕਰਿਆ ਹੋਇਆ, ਸਾਰਾ ਆਰੀ ਦਾ ਕੰਮ ਹੈ। ਘੇਰੇ ਤੇ ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਹੈਂਡ ਵਰਕ ਕਰਿਆ ਹੋਇਆ। ਔਰ ਚਨੂਨ ਦਾ ਦੁਪੱਟਾ ਆ ਰਿਹਾ, ਬੜਾ ਪਿਆਰਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ, ਬੜਾ ਸੋਹਣਾ ਦੁਪੱਟਾ ਆ ਰਿਹਾ। ਆਹ ਦੁਪੱਟਾ ਆ ਰਿਹਾ ਚਨੂਨ ਦਾ। ਦੋ ਰੰਗ ਮਿਲਣਗੇ, ਦੋਨੋਂ ਰੰਗ ਸੋਹਣੇ ਆ ਇਹਦੇ ਵਿੱਚ। ਇੱਕ ਰੰਗ ਮਿਲੂਗਾ ਇਹਦੇ ਵਿੱਚ ਆਹ ਵਾਲਾ ਮਹਿੰਦੀ ਗ੍ਰੀਨ ਸ਼ੇਡ, ਬੜਾ ਪਿਆਰਾ ਕਲਰ ਹੈ, ਅਲਟੀਮੇਟ ਸ਼ੇਡ ਆ। ਦੋ ਰੰਗ ਨੇ, ਦੋਨੋਂ ਰੰਗ ਪਿਆਰੇ ਨੇ। ਕੋਈ ਵੀ ਕਲਰ ਬਾਏ ਕਰ ਲਿਓ। ਜਿਹੜਾ ਇਹਦਾ ਪ੍ਰਾਈਸ ਰਹੇਗਾ 2650 ਰੁਪਏ। ਸਕਰੀਨਸ਼ਾਟ ਲੈ ਲਿਓ ਫਟਾਫਟ, 2650 ਰੁਪਏ ਪ੍ਰਾਈਸ ਰਹੇਗਾ। ਇੰਪੋਰਟਡ ਆਈਟਮ ਹੈ, pure ਕਾਟਨ, ਸਾਰਾ ਹੈਂਡ ਵਰਕ ਕਰਾਇਆ। ਨੈਕ ਦਿਖਾ ਦੇਣਾ ਮੈਂ ਇੱਕ ਵਾਰੀ ਦੁਬਾਰਾ। ਬੜਾ ਪਿਆਰਾ article, Ramtax brand, premium quality, pure cotton ਦੇ ਡਿਜ਼ਾਈਨਰ ਸੂਟ ਨੇ, 2650 ਰੁਪਏ। ਲੋ ਜੀ, ਇੱਕ ਆ ਸੋਲੋ ਆਰਟੀਕਲ ਆਏਗਾ, ਬੜਾ ਸੋਹਣਾ ਸੋਲੋ, ਗ੍ਰੇ ਜਾਂ ਸ਼ੇਡ ਆ, ਬੜਾ ਪਿਆਰਾ ਸ਼ੇਡ ਹੈ। ਪਿਓਰ ਕਾਟਨ ਦਾ ਸੂਟ ਆ ਰਿਹਾ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ ਜੀ ਇਸ ਦਾ ਨਾਲ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ। ਸਿੰਗਲ ਪੀਸ ਆਏਗਾ ਜੀ ਇਹ ਸੋਲੋ, 2450 ਰੁਪਏ ਪ੍ਰਾਈਸ ਰਹੇਗਾ। ਲੋ ਜੀ, ਇੰਪੋਰਟਡ ਲੀਲਨ ਦਾ ਸੋਲੋ ਆਰਟੀਕਲ ਆਏਗਾ ਸਿੰਗਲ। ਆ ਦੇਖੋ, ਫਰੰਟ ਹੈਵੀ ਹੈ ਜੀ, ਸਾਰਾ ਫਰੰਟ ਤੇ ਵਰਕ ਕਰਿਆ ਹੋਇਆ। ਇੰਪੋਰਟਡ ਲੀਲਨ ਦਾ ਇਹ ਆਰਟੀਕਲ ਆ ਰਿਹਾ ਔਰ ਆ ਦੁਪੱਟਾ ਆ ਰਿਹਾ ਜੀ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਲੈਸ ਵਰਕ ਕਰਿਆ ਹੋਇਆ, ਬੜਾ ਪਿਆਰਾ ਦੁਪੱਟਾ। ਸੋ ਇਹਦਾ ਪ੍ਰਾਈਸ ਰਹੇਗਾ 3000 ਰੁਪਏ ਜੀ। ਲੋ ਜੀ, ਇੱਕ ਆ ਸੋਲੋ ਆਰਟੀਕਲ ਆਏਗਾ, ਪਿਸਤਾ ਸ਼ੇਡ ਆ ਜੀ, ਪਿਓਰ ਇੰਪੋਰਟਡ ਲੀਲਨ ਦਾ ਇਹ ਆਰਟੀਕਲ ਆ ਰਿਹਾ, ਸੋਲੋ ਪੀਸ ਆਏਗਾ। ਰੋਮੀ, ਥੋੜਾ ਕੈਮਰਾ ਘੁਮਾਈ ਜਾਇਆ ਕਰ। ਸਾਰਾ ਹੈਂਡ ਵਰਕ ਹੈ, ਤੂੰ ਖੜਾ ਕੇ ਰੱਖ ਲੈਣਾ।
ਤੂੰ ਖੋਲੇਗਾ ਤਾਂ ਖੋਲੇਗਾ ਫਿਰ ਹੀ ਘੁਮਾਵਾਂ।
ਲੋ ਜੀ, ਸਾਰਾ ਹੈਂਡ ਵਰਕ ਹੈ ਜੀ, ਫਰੰਟ ਬੈਕ ਦੀ ਡਿਜ਼ਾਈਨਿੰਗ ਹੈ ਔਰ ਆ ਦੁਪੱਟਾ ਆ ਰਿਹਾ। ਪ੍ਰਾਈਸ ਆਏਗਾ 2800 ਰੁਪਏ, 2800। ਸਕਰੀਨਸ਼ਾਟ ਲੈ ਲਓ, 2800 ਰੁਪਏ ਪ੍ਰਾਈਸ ਰਹੇਗਾ। ਟੈਬੀ ਮਸਲੀਨ ਦਾ ਦੁਪੱਟਾ।
ਲੋ ਜੀ, ਇੱਕ ਆ ਸੋਲੋ ਆਰਟੀਕਲ ਆਏਗਾ ਜੀ, ਸਿੰਗਲ ਪੀਸ ਆਏਗਾ, ਮਹਿੰਦੀ ਸ਼ੇਡ ਆਊਗਾ। ਪਹਿਲਾਂ ਮੈਂ ਸਿੰਗਲ ਸਿੰਗਲ ਆਰਟੀਕਲ ਤੁਹਾਨੂੰ ਨਿਗਾਹ ਕਰਾ ਦਾਂ ਸਾਰੇ, ਬਾਅਦ ਚ ਜਿਹੜੇ ਸੈੱਟ ਪਏ ਆ ਮੈਂ ਤੁਹਾਨੂੰ ਫਿਰ ਉਹ ਦਿਖਾਊਂਗਾ। ਆ ਦੇਖੋ, ਸਾਰਾ ਹੈਂਡ ਵਰਕ ਹੈ ਪ੍ਰਿੰਟ ਦੇ ਉੱਤੇ, ਬਾਜੂ ਦੀ ਡਿਜ਼ਾਈਨਿੰਗ ਆ ਰਹੀ ਹੈ ਔਰ ਆ ਦੁਪੱਟਾ ਆ ਰਿਹਾ। ਸੋਲੋ ਆਰਟੀਕਲ ਆਏਗਾ ਸਿੰਗਲ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਪ੍ਰਾਈਸ ਰਹੇਗਾ 3000 ਰੁਪਇਆ। ਲਓ ਜੀ, ਇੱਕ ਆਹ ਸੈੱਟ ਚੈੱਕ ਕਰੋ, ਬੜਾ ਪਿਆਰਾ, pure ਕਾਟਨ ਦੇ ਵਿੱਚ ਚਾਰ ਰੰਗ ਮਿਲਣਗੇ, ਚਾਰ ਚਾਰੇ ਰੰਗ ਪਿਆਰੇ ਨੇ। Ramtax brand ਦਾ ਆਰਟੀਕਲ ਹੈ, pure cotton, premium quality, digital print ਦੇ ਉੱਤੇ ਸਾਰਾ ਹੈਂਡ ਵਰਕ ਕਰਿਆ ਹੋਇਆ। ਚਾਰ ਰੰਗ ਨੇ, ਚਾਰੇ ਰੰਗ ਜ਼ਬਰਦਸਤ ਨੇ। ਦੁਪੱਟਾ ਬੜਾ ਸ਼ਾਨਦਾਰ ਆ ਰਿਹਾ ਇਹਦਾ। ਦੁਪੱਟਾ ਆ ਰਿਹਾ ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਸ਼ੇਡ ਵੀ ਬੜੇ ਪਿਆਰੇ ਨੇ, ਨਵੇਂ ਸ਼ੇਡ ਨੇ। ਆ ਦੇਖੋ, ਆ ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਚਾਰ ਰੰਗ ਮਿਲਣਗੇ, ਚਾਰੇ ਰੰਗ ਪਿਆਰੇ ਆ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਇੱਕ ਆ ਰਿਹਾ ਆਹ ਵਾਲਾ ਸ਼ੇਡ, ਨਵੇਂ ਸ਼ੇਡ ਨੇ ਬਿਲਕੁਲ। ਇੱਕ ਆ ਰਿਹਾ ਆਹ ਵਾਲਾ ਬਰਾਊਨ ਜਿਹਾ ਸ਼ੇਡ ਆ, ਬੜਾ ਪਿਆਰਾ ਕਲਰ ਹੈ। ਚਾਰੇ ਰੰਗ ਪਿਆਰੇ ਨੇ, ਕੋਈ ਵੀ ਕਲਰ ਬਾਏ ਕਰ ਲਿਓ। ਮੈਂ ਚਾਰੇ ਪੀਸ ਓਪਨ ਕਰ ਦਿੰਦਾ। ਇੱਕ ਸ਼ੇਡ ਆ ਰਿਹਾ ਆਹ ਵਾਲਾ, ਬੜਾ ਪਿਆਰਾ ਸ਼ੇਡ ਆ। ਔਰ ਆਹ ਦੁਪੱਟਾ ਆ ਰਿਹਾ, ਆ ਦੁਪੱਟਾ ਆ ਰਿਹਾ, ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਇੱਕ ਸ਼ੇਡ ਆਊਗਾ ਆਹ ਵਾਲਾ, ਆ ਵੀ ਸ਼ੇਡ ਬੜਾ ਪਿਆਰਾ, ਬੜਾ ਸੋਹਣਾ ਸ਼ੇਡ ਹੈ, ਨਵਾਂ ਜਿਹਾ ਸ਼ੇਡ ਆ। ਇੱਕ ਸ਼ੇਡ ਆ ਰਿਹਾ ਆਹ ਵਾਲਾ, ਇੱਕ ਸ਼ੇਡ ਆ ਰਿਹਾ ਆਹ ਵਾਲਾ, ਆ ਵੀ ਸ਼ੇਡ ਬੜਾ ਪਿਆਰਾ। ਲਾਜਵਾਬ ਕਲਰ ਨੇ ਸਾਰੇ, ਜਿਹੜਾ ਮਰਜ਼ੀ ਕਲਰ ਬਾਏ ਕਰ ਲਓ, ਬਿਊਟੀਫੁਲ ਕਲਰ ਨੇ। Pure cotton Ramtax brand. ਇਹਦਾ ਜਿਹੜਾ ਪ੍ਰਾਈਸ ਰਹੇਗਾ ਉਹ ਰਹੇਗਾ 2700 ਰੁਪਿਆ। ਕੈਲਕੂਲੇਟਰ ਸਕਰੀਨਸ਼ਾਟ ਲੈ ਲਿਓ, 2700 ਰੁਪਏ ਪ੍ਰਾਈਸ ਰਹੇਗਾ। ਜਿਹਦਾ ਮੈਂ ਕੈਲਕੂਲੇਟਰ ਸਕਰੀਨਸ਼ਾਟ ਕਹਿ ਰਿਹਾ, ਉਹਦਾ ਤੁਹਾਨੂੰ ਕੈਲਕੂਲੇਟਰ ਸਕਰੀਨਸ਼ਾਟ ਲੈਣਾ ਪੈਣਾ, ਅਦਰਵਾਈਜ਼ ਫਿਰ ਬੁਕਿੰਗ ਨਹੀਂ ਹੋਣੀ। ਜਿਹਦਾ ਮੈਂ ਨਹੀਂ ਰੱਖ ਰਿਹਾ ਕੈਲਕੂਲੇਟਰ ਸਕਰੀਨਸ਼ਾਟ, ਉਹਦਾ ਮੈਨੂੰ ਯਾਦ ਹੀ ਰਹੂਗਾ। 2700 ਰੁਪਏ ਪ੍ਰਾਈਸ ਰਹੇਗਾ। ਸੋਲੋ ਬਾਅਦ ਚ ਬਣਾਈ, ਹੁਣ ਸੈਪਰੇਟ ਬੋਲਦੇ ਇੱਕ ਦੋ। ਹਾਂ ਜੀ, 2700 ਰੁਪਏ ਪ੍ਰਾਈਸ ਰਹੇਗਾ ਜੀ। ਲਓ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ, ਬੜਾ ਪਿਆਰਾ ਪਿਓਰ ਲੀਲਨ ਦੇ ਵਿੱਚ ਆਊਗਾ। ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ। ਸਾਰਾ ਹੈਂਡ ਵਰਕ ਹੈ ਪ੍ਰਿੰਟ ਦੇ ਉੱਤੇ, ਇੰਪੋਰਟਡ ਲੀਲਨ ਫੈਬਰਿਕ ਆ ਰਿਹਾ, Ramtax brand. ਔਰ ਆਹ ਦੁਪੱਟਾ ਆ ਰਿਹਾ ਪਿਓਰ ਮਸਲੀਨ ਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਸ਼ੇਡ ਬੜੇ ਪਿਆਰੇ ਨੇ। ਇੱਕ ਆ ਰਿਹਾ ਗ੍ਰੀਨ ਸ਼ੇਡ, ਬੜਾ ਸੋਹਣਾ ਸ਼ੇਡ ਹੈ, ਡਿਫਰੈਂਟ ਜਿਹਾ ਸ਼ੇਡ ਹੈ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਇੱਕ ਆ ਰਿਹਾ ਗ੍ਰੇ ਸ਼ੇਡ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਕੋਈ ਵੀ ਕਲਰ ਬਾਏ ਕਰ ਲਓ, ਬੜੇ ਪਿਆਰੇ ਕਲਰ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ ਉਹ ਰਹੇਗਾ 2850 ਰੁਪਏ। ਕੈਲਕੂਲੇਟਰ ਸਕਰੀਨਸ਼ਾਟ ਲੈ ਲਿਓ।
2850 ਰੁਪਏ, 2850। ਲੋ ਜੀ, 2850 ਰੁਪਏ। ਬੜੇ ਸ਼ਾਨਦਾਰ ਆਰਟੀਕਲ ਲੈ ਕੇ ਆਇਆ Ramtax brand ਦੇ, pure ਕੋਟਨ ਦੇ, 2850 ਰੁਪਏ। ਬਿਊਟੀਫੁਲ ਆਰਟੀਕਲ ਹੈ। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ ਜੀ, pure ਕੋਟਨ ਦੇ ਵਿੱਚ Ramtax brand ਦਾ। ਬੜਾ ਸੋਹਣਾ ਆਰਟੀਕਲ ਹੈ, ਪ੍ਰਿੰਟਿੰਗ ਬੜੀ ਸੋਹਣੀ ਹੈ। ਆਹ ਦੇਖੋ, ਘੇਰੇ ਤੇ ਸਾਰੇ ਫਰੰਟ ਤੇ ਪ੍ਰਿੰਟ ਦੇ ਉੱਤੇ ਹੈਂਡ ਵਰਕ ਕਰਿਆ ਹੋਇਆ। ਬਰੀਕੀ ਨਾਲ ਨਿਗਾਹ ਕਰਾ ਦੇ ਰੋਮੀ, ਸਾਰਾ ਹੈਂਡ ਵਰਕ। ਮੈਚਿੰਗ ਬੋਟਮ ਆ ਰਹੀ ਹੈ ਨਾਲ ਦੀ, ਪਲੇਨ ਬੋਟਮ ਆਏਗੀ ਨਾਲ ਦੀ, Ramtax brand. ਇਹ ਆਰਟੀਕਲ ਇਹੋ ਜਿਹਾ ਮਦਰ ਲੁੱਕ ਲਈ ਵੀ ਵੇਅਰ ਹੋ ਜਾਏਗਾ, ਜਿਵੇਂ ਸਪੈਸ਼ਲ ਮਦਰ ਲੁੱਕ ਲਈ ਜਿਨ੍ਹਾਂ ਨੇ ਲੈਣਾ। ਬੜੇ ਪਿਆਰੇ ਸ਼ੇਡ ਨੇ। ਇੱਕ ਗਾਜ਼ਰੀ ਸ਼ੇਡ ਆ ਰਿਹਾ, ਬੜਾ ਪਿਆਰਾ ਸ਼ੇਡ ਹੈ, ਬਿਊਟੀਫੁਲ ਸ਼ੇਡ ਹੈ। ਇੱਕ ਆ ਰਿਹਾ ਮਾਊਸ ਗ੍ਰੇ ਸ਼ੇਡ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ, ਕੋਈ ਵੀ ਕਲਰ ਬਾਏ ਕਰ ਲਓ। ਲਾਜਵਾਬ ਸ਼ੇਡ ਨੇ ਤਿੰਨੇ ਚਾਰੇ। ਇਸ ਦਾ ਪ੍ਰਾਈਸ ਰਹੇਗਾ 2650 ਰੁਪਏ। ਸਕਰੀਨਸ਼ਾਟ ਲੈ ਲਿਓ ਫਟਾਫਟ। 2650 ਰੁਪਏ ਪ੍ਰਾਈਸ ਰਹੇਗਾ। ਇੱਕ ਆ ਗਿਆ ਮਾਊਸ ਗ੍ਰੇ ਜਿਹਾ ਸ਼ੇਡ, ਗਾਜ਼ਰੀ ਸ਼ੇਡ ਆ ਗਿਆ, ਗ੍ਰੀਨ ਸ਼ੇਡ ਆ ਗਿਆ। ਬੜੇ ਪਿਆਰੇ ਕਲਰ ਨੇ। ਇੱਕ ਆ ਡਿਜ਼ਾਈਨ ਆਇਆ ਬੜਾ ਸੋਹਣਾ Ramtax brand ਦਾ, ਬੜਾ ਪਿਆਰਾ ਆਰਟੀਕਲ ਆਇਆ। ਡਿਜ਼ਾਈਨਿੰਗ ਬੜੀ ਸੋਹਣੀ ਹੈ, ਸਾਰਾ ਪੈਚ ਵਰਕ, ਸਾਰਾ ਥ੍ਰੈਡ ਵਰਕ ਦਾ ਕੰਮ ਹੈ। ਸ਼ੇਡ ਬੜੇ ਪਿਆਰੇ ਆ। ਆਲ ਓਵਰ ਸੂਟ ਰਹੇਗਾ, ਪ੍ਰਿੰਟ ਦੇ ਉੱਤੇ ਸਾਰਾ ਵਰਕ ਕਰਿਆ ਹੋਇਆ। Ramtax brand ਦਾ ਆਰਟੀਕਲ ਆ ਰਿਹਾ। ਫਰੰਟ ਦੀ ਡਿਜ਼ਾਈਨਿੰਗ ਬੜੀ ਸੋਹਣੀ ਹੈ ਔਰ ਆਹ ਦੁਪੱਟਾ ਬੜਾ ਪਿਆਰਾ। ਆ ਦੇਖੋ ਮਾਡਲ ਦੇ ਪਾਇਆ, ਕਿੰਨਾ ਸ਼ਾਨਦਾਰ ਪੀਸ ਹੈ। ਆਹ ਦੁਪੱਟਾ ਆ ਰਿਹਾ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ ਬਲਾਕ ਦੇ ਵਿੱਚ। 2150 ਰੁਪਏ ਪ੍ਰਾਈਸ ਰਹੇਗਾ। ਸ਼ੇਡ ਚੈੱਕ ਕਰੋ, ਰਸਟ ਕਲਰ ਆ ਰਿਹਾ, ਬਲੈਕ ਸ਼ੇਡ ਆ ਰਿਹਾ, ਵਾਈਨ ਸ਼ੇਡ ਆ ਰਿਹਾ, ਮਸਟਰਡ ਕਲਰ ਆ ਰਿਹਾ। ਪੰਜ ਰੰਗ ਆਣਗੇ, ਪੰਜ ਦੇ ਪੰਜ ਰੰਗ ਸੋਹਣੇ ਆ। ਕੋਈ ਵੀ ਕਲਰ ਬਾਏ ਕਰ ਲਓ। ਬਲੈਕ ਆ ਗਿਆ, 2150 ਰੁਪਏ। ਇਹਦਾ ਸਕਰੀਨਸ਼ਾਟ ਤੁਸੀਂ ਇਦਾਂ ਹੀ ਲੈ ਲੈਣਾ। 2150 ਰੁਪਏ। ਬੜਾ ਪਿਆਰਾ article, Ramtax brand, premium quality, designer suit collection ਹੈ ਸਾਰੀ। ਆਹ ਦੇਖੋ, ਰਸਟ ਆ ਗਿਆ, ਬਾਕੀ ਇੱਕ ਮਸਟਰਡ ਆ ਗਿਆ, ਆ ਵੀ ਕਲਰ ਸੋਹਣਾ। ਕੋਈ ਵੀ ਕਲਰ ਬਾਏ ਕਰ ਲਓ, 2150 ਰੁਪਏ ਪ੍ਰਾਈਸ ਰਹੇਗਾ। ਲਿਆ ਨੈਕਸਟ ਲਿਆ। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ, pure ਕੋਟਨ ਦਾ, ਰੀਸਟਾਕ ਕਰਵਾਇਆ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਹੈ ਜੀ। ਆਲ ਓਵਰ ਸੂਟ ਰਹੇਗਾ pure ਕੋਟਨ ਦਾ, Ramtax brand ਦਾ। ਸਾਰਾ ਪੈਚ ਵਰਕ ਆ ਰਿਹਾ, ਸਾਰਾ ਥ੍ਰੈਡ ਵਰਕ ਆ ਰਿਹਾ, ਘੇਰੇ ਤੇ ਬਹੁਤ ਸੋਹਣਾ ਕੰਮ ਆ ਰਿਹਾ। ਆਲ ਓਵਰ ਸੂਟ ਰਹੇਗਾ ਔਰ ਆ ਦੁਪੱਟਾ ਆ ਰਿਹਾ। ਆ ਦੁਪੱਟਾ ਆ ਰਿਹਾ।
ਦੁਪੱਟੇ ਤੇ ਸਾਰਾ ਹੈਂਡ ਪੇਂਟ ਆ ਰਿਹਾ, ਟੋਟਲੀ ਹੈਂਡ ਪੇਂਟ। ਸ਼ੇਡ ਬੜੇ ਪਿਆਰੇ ਆ। ਇੱਕ ਸ਼ੇਡ ਆਊਗਾ ਸਕਿਨ ਕਲਰ, ਬੜਾ ਪਿਆਰਾ ਸ਼ੇਡ ਹੈ। ਕਲਰ ਦੇਖੋ ਕਿੰਨਾ ਐਕਸੀਲੈਂਟ ਹੈ। ਇੱਕ ਆ ਰਿਹਾ ਇਸ ਗ੍ਰੀਨ ਸ਼ੇਡ, ਪਿਸਤਾ ਗ੍ਰੀਨ ਕਲਰ ਆ ਰਿਹਾ, ਬੜਾ ਪਿਆਰਾ ਕਲਰ ਹੈ, ਲਾਜਵਾਬ ਸ਼ੇਡ ਹੈ। ਇੱਕ ਆ ਰਿਹਾ ਸੀ ਗ੍ਰੀਨ ਸਕਾਈ ਜਿਹਾ ਕਲਰ, ਬੜਾ ਪਿਆਰਾ ਫਰੋਜ਼ੀ ਜਿਹਾ ਸ਼ੇਡ ਆ ਰਿਹਾ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ, ਕੋਈ ਵੀ ਕਲਰ ਬਾਏ ਕਰ ਲਓ। ਪ੍ਰਾਈਸ ਆ ਰਿਹਾ 2550 ਰੁਪਏ। ਕੈਲਕੂਲੇਟਰ।